ਵਿਸ਼ਵਾਰਤਾ ਦੇਖ ਰਹੇ ਹੋ ਤੁਸੀਂ ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ ਖਨੌਰੀ ਬਾਰਡਰ ਤੇ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਭੋਖੜਤਾਲ ਤੇ ਬੈਠੇ ਨੇ ਤੇ ਕਿਸਾਨੀ ਮੰਗਾਂ ਨੂੰ ਲੈ ਕੇ ਲਗਾਤਾਰ ਸੰਦਰਸ਼ ਕਰ ਰਹੇ ਨੇ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਦੇ ਵੱਲੋਂ ਅੱਜ ਇੱਕ ਮੀਟਿੰਗ ਕੀਤੀ ਗਈ ਮੀਟਿੰਗ ਦੇ ਵਿੱਚ ਪ੍ਰਮੁੱਖ ਕਿਸਾਨੀ ਮੰਗਾਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ ਇਸ ਤੋਂ ਬਾਅਦ ਸਾਰੇ ਆਗੂਆਂ ਵੱਲੋਂ ਜਿਹੜੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਸਨ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ ਪ੍ਰੈਸ ਕਾਨਫਰੰਸ ਨੂੰ ਜੋਗਿੰਦਰ ਸਿੰਘ ਉਗਰਾਹਾ ਅਤੇ ਰੁਤੂ ਸਿੰਘ ਮਾਨਸਾ ਵਰਗੇ ਵੱਡੇ ਕਿਸਾਨ ਆਗੂਆਂ ਵੱਲੋਂ ਸੰਬੋਧਨ ਕੀਤਾ ਗਿਆ ਇਸ ਮੌਕੇ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਜੋਗਿੰਦਰ ਸਿੰਘ ਉਗਰਾਹਾ ਨੇ ਕਿਹਾ ਕਿ ਨਵੇਂ ਮੰਡੀ ਬਿੱਲ ਬਾਰੇ ਜਿਸ ਨੂੰ ਕੇਂਦਰ ਸਰਕਾਰ ਕਾਨੂੰਨ ਬਣਾਉਣਾ ਚਾਹੁੰਦੀ ਹੈ ਉਸ ਤੇ ਵੀ ਵਿਚਾਰ-ਚਰਚਾ ਹੋਈ ਹੈ ਤੇ ਇਸ ਨੂੰ ਲੈ ਕੇ ਹਰਿਆਣਾ ਦੇ ਟੋਹਾਣਾ ਅਤੇ ਪੰਜਾਬ ਦੇ ਮੋਗਾ ਵਿਖੇ ਮਹਾਪੰਚਾਇਤਾਂ ਕੀਤੀਆਂ ਜਾਣਗੀਆਂ ਇਸ ਮੰਡੀ ਬਿੱਲ ਦਾ ਜਿਸ ਨੂੰ ਕੇਂਦਰ ਸਰਕਾਰ ਮੰਡੀ ਤੇ ਨਵਾਂ ਕਾਨੂੰਨ ਬਣਾਉਣਾ ਚਾਹੁੰਦੀ ਹੈ ਉਸ ਦਾ ਵਿਆਪਕ ਪੱਤਰ ਤੇ ਵਿਰੋਧ ਕਿਸ ਤਰ੍ਹਾਂ ਕੀਤਾ ਜਾਵੇ ਇਹਨਾਂ ਮਹਾਪੰਚਾਇਤਾਂ ਦੇ ਵਿੱਚ ਇਹ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਇਸ ਦੇ ਨਾਲ ਹੀ ਇਹਨਾਂ ਆਗੂਆਂ ਨੇ ਸਰਹੱਦ ਤੇ ਬੈਠੇ ਖਨੌਰੀ ਦੇ ਬਾਰਡਰ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇ ਵਾਲਾ ਦਾ ਸਮਰਥਨ ਕੀਤਾ ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨੂੰ ਇਹ ਮੰਗਾਂ ਜਲਦ ਤੋਂ ਜਲਦ ਪ੍ਰਵਾਨ ਕਰਨੀਆਂ ਚਾਹੀਦੀਆਂ ਨੇ ਨਾਲ ਦੀ ਨਾਲ ਸੁਪਰੀਮ ਕੋਰਟ ਵੱਲੋਂ ਜਿਹੜੀਆਂ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਉਹਨਾਂ ਹਦਾਇਤਾਂ ਉੱਪਰ ਵੀ ਇਹਨਾਂ ਕਿਸਾਨ ਆਗੂਆਂ ਵੱਲੋਂ ਆਪਣਾ ਬਿਆਨ ਦਿੱਤਾ ਗਿਆ ਕਿਸਾਨ ਆਗੂ ਨੇ ਕਿਹਾ ਕਿ ਸੁਪਰੀਮ ਕੋਰਟ ਜੇਕਰ ਕਿਸਾਨਾਂ ਨੂੰ ਹਦਾਇਤਾਂ ਦਿੰਦੀ ਹੈ ਤਾਂ ਕੇਂਦਰ ਸਰਕਾਰ ਨੂੰ ਵੀ ਹਦਾਇਤਾਂ ਦੇਣੀਆਂ ਚਾਹੀਦੀਆਂ ਨੇ ਸੁਪਰੀਮ ਕੋਰਟ ਕੇਂਦਰ ਸਰਕਾਰ ਨੂੰ ਕਹੇ ਕਿ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ ਇਹਨਾਂ ਕਿਸਾਨ ਆਗੂਆਂ ਨੇ ਹੋਰ ਕੀ ਕੀ ਮੰਗਾਂ ਰੱਖੀਆਂ ਨੇ ਹੋਰ ਕੀ ਕੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪੱਤਰਕਾਰਾਂ ਨੂੰ ਸੰਬੋਧਨ ਕਰਦੇ ਹੋਏ ਕਿਹੜੀਆਂ-ਕਿਹੜੀਆਂ ਗੱਲਾਂ ਕੀਤੀਆਂ ਨੇ ਕਿਹੜੀਆਂ-ਕਿਹੜੀਆਂ ਵਿਉਂਤਬੰਦੀਆਂ ਆਪਣੀਆਂ ਦੱਸੀਆਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਦੀ ਸੰਯੁਕਤ ਕਿਸਾਨ ਮੋਰਚੇ ਦੀ ਕੀ ਸਟ੍ਰੈਟਜੀ ਹੋਵੇਗੀ ਆਓ ਸੁਣ ਲੈਣੇ ਆ ਰੁਲਦੂ ਸਿੰਘ ਮਾਨਸਾ ਅਤੇ ਬਾਕੀ ਕਿਸਾਨ ਆਗੂਆਂ ਨੇ ਜਗेंद्र ਸਿੰਘ ਉਗਰਾਹਾ ਨੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕਿਹਾ ਅੱਜ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਸਾਡੀ ਰੱਖੀ ਗਈ ਹੈ ਇੱਥੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਣਾ ਅਤੇ ਮੋਗਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀਆਂ ਰੈਡੀਆਂ ਹੋ ਰਹੀਆਂ ਨੇ ਉਹਨਾਂ ਦੀ ਤਿਆਰੀ ਦੇ ਸਬੰਧ ਵਿੱਚ ਹੋਰ ਜਿਹੜੀਆਂ ਪੱਖ ਦੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਅੱਜ ਕੀਤੀ ਜਾ ਰਹੀ ਹੈ ਅੱਜ ਦੇ ਪ੍ਰਧਾਨਗੀ ਮੰਡਲ ਦੇ ਵਿੱਚ ਸਾਥੀ ਜਗेंद्र ਸਿੰਘ ਜੀ ਉਗਰਾਹਾ ਤੇ ਰੁੱਦੂ ਸਿੰਘ ਜੀ ਮਾਨਸਾ ਹਰਦੇਵ ਸਿੰਘ ਜੀ ਰਾਇਆਂ ਵਾਲਾ ਹਾਂ ਸੁਖਦੇਵ ਸਿੰਘ ਜੀ ਰਾਇਆਂ ਵਾਲਾ ਬਲਦੇਵ ਸਿੰਘ ਦਿਹਾਲਗੜ੍ਹ ਚਾਰਜ ਸਾਥੀਆਂ ਦੀ ਪ੍ਰਧਾਨਗੀ ਸ੍ਰੀ ਠੱਜ ਦੀ ਜਿਹੜੀ ਮੀਟਿੰਗ ਹੋਈ ਹੈ ਜਿਹੜੇ ਨਿਰਣੇ ਲਏ ਨੇ ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਕਿ ਉਗਰਾਹ ਸਾਹਿਬ ਆਪਣੀ ਗੱਲ ਰੱਖਣ ਇੱਕ ਮਿੰਟ ਜੀ ਸਰ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਵੀ ਤੁਸੀਂ ਵੱਡੀ ਗਿਣਤੀ ਦੇ ਵਿੱਚ ਸਾਡੀ ਗੱਲ ਸੁਣਨਾ ਆਏ ਹੋ ਅਸੀਂ ਅੱਜ ਪੰਜਾਬ ਦੀਆਂ ਸੰਯੁਕਤ ਮੋਰਚਾਂ ਨਾਲ ਸੰਬੰਧ ਜਥੇਬੰਦੀਆਂ ਨੇ ਦੋ ਪ੍ਰੋਗਰਾਮ ਦਿੱਤੇ ਆ ਸੰਯੁਕਤ ਮੋਰਚਾ ਆਲ ਇੰਡੀਆ ਦੇ ਦਿਸ਼ਾ ਨਿਰਦੇਸ਼ ਤੇ ਇੱਕ ਤਹਾਣੇ ਦੇ ਵਿੱਚ 4 ਤਰੀਕ ਨੂੰ ਜੇ ਨਿਕਲ ਲੂ ਮਹਾਪੰਚਾਇਤ ਕਰ ਰਹੇ ਆ ਦੂਜੀ ਅਸੀਂ ਮੋਗੇ ਦੇ ਵਿੱਚ ਇੱਕ ਮਹਾਪੰਚਾਇਤ ਕਰ ਰਹੇ ਆ ਬਹੁਤ ਵੱਡੀ ਇਹ ਦੋਨੇ ਮਹਾਪੰਚਾਇਤਾਂ ਜਿਹੜਾ ਇੱਕ ਨਵਾਂ ਡਰਾਫਟ ਭੇਜਿਆ ਕੇਂਦਰ ਨੇ ਸਟੇਟਾਂ ਨੂੰ 25 ਨਵੰਬਰ ਨੂੰ ਉਹਨੂੰ ਰੱਦ ਕਰਾਉਣ ਦੀ ਖਾਤਰ ਕਿਉਂਕਿ ਉਹ ਉਹੀ ਹੈ ਜਿਹੜੇ ਪਹਿਲਾਂ ਕਾਲੇ ਕਾਨੂੰਨ ਆਏ ਸੀ ਦੂਜੇ ਵਟੇਡੇ ਢੰਗ ਨਾਲ ਉਹ ਸਟੇਟਾਂ ਰਾਹੀਂ ਸਰਕਾਰ ਉਹਨੂੰ ਲਾਗੂ ਕਰਾਉਣ ਵਾਸਤੇ ਤਾਹੂ ਹੈ ਉਹਨੂੰ ਰੱਦ ਕਰਾਉਣ ਦੀ ਖਾਤਰ ਅਸੀਂ ਇਹ ਪ੍ਰੋਗਰਾਮ ਦਿੱਤੇ। ਦੂਜਾ ਇਹ ਹੈ ਵੀ ਜਿਹੜਾ ਖਨੌਰੀ ਤੇ ਸੰਭੂ ਬਾਰਡਰ ਤੇ ਕਿਸਾਨ ਬੈਠੇ ਨੇ ਉਹਨਾਂ ਨੂੰ ਤੇ ਅਥਰੂ ਗੈਸ ਦੇ ਗੋਲੇ ਮਾਰੇ ਨੇ ਉਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਦਿੱਲੀ ਜਾਣ ਤੋਂ ਉਹਨਾਂ ਦੇ ਜਮਹੂਰੀ ਹੱਕ ਨੂੰ ਕੁਚਲਿਆ ਉਹ ਅਸੀਂ ਸਰਕਿੰਦਰ ਸਰਕਾਰ ਤੇ ਰਾਜ ਸਰਕਾਰ ਦੀ ਨਿੰਦਾ ਕਰਦੇ ਹਾਂ। ਤੀਜਾ ਜਿਹੜਾ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਮਰਨਵਰ ਤੇ ਬੈਠੇ ਨੇ ਉਹਨਾਂ ਦਾ ਅੱਜ ਮੇਰੇ ਖਿਆਲ ਚ 38 49ਵਾਂ ਦਿਨ ਹੈ ਤੇ ਉਹਨੂੰ ਸਰਕਾਰ ਉਹਦੀ ਗੱਲ ਨਹੀਂ ਸੁਣ ਰਹੀ ਉਹਨਾਂ ਦੀ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ ਤੇ ਸੁਪਰੀਮ ਕੋਰਟ ਨੂੰ ਮੂਹਰੇ ਲਾਇਆ ਹੋਇਆ ਹੈ ਸੁਪਰੀਮ ਕੋਰਟ ਕੇਂਦਰ ਸਰਕਾਰ ਦਾ ਜੋ ਰੋਲ ਸੀ ਉਹ ਕਰ ਰਿਹਾ ਹੈ ਉਹ ਕੇਂਦਰ ਸਰਕਾਰ ਨੂੰ ਨਹੀਂ ਇਸ਼ਾਰਾ ਕਰ ਰਿਹਾ ਵੀ ਤੁਸੀਂ ਇਹਨਾਂ ਦੀਆਂ ਗੱਲਾਂ ਸੁਣੋ ਤੇ ਸਟੇਟ ਨੇ ਦਬਾਅ ਦੇ ਰਿਹਾ ਹੈ ਪੰਜਾਬ ਗਵਰਨਮੈਂਟ ਤੇ ਵੀ ਤੁਸੀਂ ਐ ਕਰੋ ਤੁਸੀਂ ਐ ਕਰੋ ਜਨਨੀ ਨਾ ਹਰਿਆਣਾ ਸਰਕਾਰ ਨੂੰ ਨਾਂ ਇਹ ਕੇਂਦਰ ਸਰਕਾਰ ਨੂੰ ਸਕੂਟ ਇਹ ਕਹਿ ਸਕਦੇ ਆ ਵੀ ਤੁਸੀਂ ਇਹਨਾਂ ਦੀਆਂ ਮੰਗਾਂ ਕਿਉਂ ਨਹੀਂ ਮੰਨਦੇ ਭਾਈ ਗਰੰਟੀ ਕਾਨੂੰਨ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ ਜਦ ਤੁਸੀਂ ਇਹਨਾਂ ਦੀ ਜੇ ਮੀਟਿੰਗ ਕਰਦੇ ਨੇ ਉਹ ਮੀਟਿੰਗ ਦੀ ਗੱਲ ਕਰਦੇ ਨੇ ਤਾਂ ਮੀਟਿੰਗ ਗੱਲ ਕਰਨ ਵਾਸਤੇ ਕੇਂਦਰ ਨੂੰ ਕੀ ਸਮੱਸਿਆ ਹੈ ਜਣੀ ਇਹ ਹੈ ਗੈਰਗਮੇਵਾਰੀ ਜਿਹੜੀ ਕਾਰਵਾਈ ਹੋ ਰਹੀ ਹੈ ਕੇਂਦਰ ਸਰਕਾਰ ਬਿਲਕੁਲ ਚੁੱਪਾ ਹੈ ਤੇ ਉਹਦੀ ਜਗ੍ਹਾ ਤੇ ਸੁਪਰੀਮ ਕੋਰਟ ਬੋਲ ਰਿਹਾ ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਦੋ ਪ੍ਰੋਗਰਾਮ ਕਰ ਰਹੇ ਆ ਤੇ ਅਗਲੇ ਅਸੀਂ ਉਸ ਤੋਂ ਬਾਅਦ ਇਨਾਂ ਦੇ ਵਿੱਚ ਦੇਖਾਂਗੇ ਹਾਲਾਤਾਂ ਮੁਤਾਬਕ ਫੈਸਲਾ ਲੈਣ ਦੀ ਸੋਚ ਰਹੇ ਹਾਂ ਅਗਲੀ ਮੀਟਿੰਗ ਆਸੀ ਫਿਰ ਸੋਚ ਕੇ ਐਲਾਨ ਕਰਾਂਗੇ ਤੇ ਇਹਨਾਂ ਤੇ ਅਸੀਂ ਲੜਾਈ ਬੈਠਕ ਦੇ ਨਾਮ ਨੂੰ ਸਾਨੂੰ ਸਾਰਿਆਂ ਨੂੰ ਬੋਲਣ ਹਾਂ ਇੱਕ ਮਿੰਟ ਸਾਰਿਆਂ ਨੂੰ ਬੋਲ ਬਾਅਦ ਸੋ ਕੁਐਸਚਨ ਬਾਅਦ ਹੀ ਕਰਨੇ ਹਾਂ ਸਾਰੇ ਦੋ ਵੱਡੇ ਪ੍ਰੋਗਰਾਮ ਅਸੀਂ ਕਰ ਰਹੇ ਹਾਂਗੇ ਇੱਕ ਤਰ੍ਹਾਂ ਸਮਝ ਲਓ ਇਹਦਾ ਅਧੂਲਨ ਚੱਲ ਰਿਹਾ ਹੈ ਉਹਦੀ ਹਮਾਇਤ ਹੀ ਚਾਹੇ ਅਸੀਂ ਪੰਜਾਬ ਚ ਵੱਡੇ ਇਕੱਠ ਕਰ ਰਹੇ ਹਾਂ ਜਾਂ ਲੜ ਰਹੇ ਹਾਂ ਅਸੀਂ ਦੋਸ਼ੀ ਸਮਝਦੇ ਹਾਂ ਹਰਿਆਣਾ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਉਹ ਮਤਲਬ ਉੱਧਰ ਸਾਡੀਆਂ ਕੋਟਾਂ ਵੀ ਉੱਧਰ ਮੂੰਹ ਨਹੀਂ ਕਰਦੀਆਂ ਉਹ ਕੱਲਾ ਪੰਜਾਬ ਸਰਕਾਰ ਕੰਨੀ ਮੂੰਹ ਰੱਖਦੀਆਂ ਅਸੀਂ ਕਹਿੰਦੇ ਹਾਂ ਉਹ ਸੈਂਟਰ ਤੇ ਦਬਾਅ ਪਾਉਣ ਸੈਂਟਰ ਉਸ ਕਿਸਾਨਾਂ ਦੀ ਗੱਲ ਸੁਣੇ ਇੱਕ ਡੱਲੇ ਵਾਲ ਸਾਹਿਬ ਨੇ ਬਹੁਤ ਵਧੀਆ ਵੱਡੀ ਗੱਲ ਕਹੀ ਹੈ ਉਹ ਕਹਿੰਦਾ ਵੀ ਜੇ ਸਰਕਾਰ ਸਾਡੇ ਨਾਲ ਸੈਂਟਰ ਗੱਲਬਾਤ ਸ਼ੁਰੂ ਕਰ ਲੇ ਤਾਂ ਮੈਂ ਮੈਡੀਕਲ ਲੈ ਸਕਦਾ ਇਹ ਆਈ ਹੈ ਸਾਰੇ ਮਤਲਬ ਤੇ ਸਰਕਾਰ ਮਤਲਬ ਉਹਦੇ ਨਾਲ ਗੱਲਬਾਤ ਸਰਕਾਰ ਦਾ ਕੀ ਭਾਰ ਲੱਗਦਾ ਹੈ ਗੱਲ ਵਾਤੇ ਸੱਦੇ ਸੈਂਟਰ ਸਰਕਾਰ ਤੇ ਸਾਡਾ ਸਾਥੀ ਮੈਡੀਕਲ ਲਵੇ ਉਹਦੀ ਜਾਨ ਬਚੇ ਅਸੀਂ ਸਾਰਾ ਮੋਰਚਾ ਸਾਡਾ ਪੂਰਾ ਚਿੰਤਾ ਦੇ ਵਿੱਚ ਵੀ ਡੱਲਿਆਂ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ ਸੈਂਟਰ ਸਰਕਾਰ ਨੂੰ ਉਹਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਇਹ ਤੇ ਸਾਡਾ ਸਾਰਾ ਜੋਰ ਅਗਲੀ ਗੱਲ ਅਗਲੀ ਗੱਲ ਪੰਜਾਬ ਸਰਕਾਰ ਨਹਿਰਾ ਪੱਕੀਆਂ ਕਰ ਰਹੀ ਹੈ ਥੱਲੇ ਜੇ ਨਹਿਰਾ ਪੱਕੀਆਂ ਹੋਣਗੇ ਧਰਤੀ ਦੇ ਵਿੱਚ ਪਾਣੀ ਨਹੀਂ ਜਾਣਾ ਥਰਲਾ ਪਾਣੀ ਹੋਰ ਥੱਲੇ ਥੱਲੇ ਜਾਣਾ ਉਹਦੀ ਅਸੀਂ ਨਹੀਂ ਖੇਦੀ ਕਰਦੇਆਂ ਕੋਈ ਨਹਿਰਾ ਪੱਕੀਆਂ ਕਰਨ ਦੀ ਲੋੜ ਨਹੀਂ ਨਾ ਨਾ ਲਾਮਾਂ ਤੋਂ ਨਾ ਕਿਤੇ ਹੋਰ ਉਹ ਕੱਚੀਆਂ ਚੱਲਣੀਆਂ ਚਾਹੀਦੀਆਂ ਚ ਕੱਚੀਆਂ ਨਹਿਰਾ ਚੱਲਣਗੀਆਂ ਜਿਹੜੇ ਬੋਰ ਸਾਡੇ ਉਦੇ ਲਵੇ ਲੱਗੇ ਹੁੰਦੇ ਨੇ ਤਾਂ ਉਹਦਾ ਸਾਡਾ ਪਾਣੀ ਵਧੀਆ ਹੁੰਦਾ ਤੇ ਜੇ ਪੱਕੇ ਹੋ ਕੇ ਮੁੜਕੇ ਪਾਣੀ ਲੱਗਣੀ ਉਹਦੀ ਸਿਰਕਦੀ ਕਰਨੀ ਹੁੰਦੀ ਸਾਥੀਓ ਕੇਂਦਰ ਸਰਕਾਰ ਤੋਂ ਅਸੀਂ ਰੱਦ ਕਰਾ ਕੇ ਆਏ ਸਾਂ ਉਹਨੂੰ ਟੇਡੇ ਢੰਗ ਨਾਲ ਸਟੇਟਾਂ ਦੇ ਭਾ ਕੇ ਜਿਹੜੀ ਕੇਂਦਰ ਸਰਕਾਰ ਦਬਾਅ ਬਣਾ ਰਹੀ ਆ ਉਹ ਜਿਹੜੀ ਸਟੇਟਾਂ ਨੂੰ ਅਸੀਂ ਇਹ ਅਪੀਲ ਕਰਦੇ ਆਂ ਕਿ ਇਹ ਕਾਨੂੰਨ ਰੱਦ ਕਰਕੇ ਤੇ ਕੇਂਦਰ ਸਰਕਾਰ ਨੂੰ ਕੋਲਾਇਆ ਜਾਵੇ ਤੇ ਜਿਹੜੀ ਖੇਤੀ ਨੀਤੀ ਆ ਉਹ ਕਿਸਾਨਾਂ ਦੇ ਹੱਕ ਵਿੱਚ ਤਿਆਰ ਕੀਤੀ ਜਾਵੇ ਕਿਉਂਕਿ ਖੇਤੀ ਜਿਹੜੀ ਆ ਇਹ ਇੱਕ ਅਰਥਚਾਰਾ ਇੱਕ ਜਿਹੜਾ ਚੱਲਦਾ ਕਿਉਂਕਿ ਜੇ ਕਿ ਖੇਤੀ ਦਾ ਕਾਨੂੰਨ ਗਲਤ ਬਣੂਗਾ ਤੇ ਇਹ ਕਿਸਾਨ ਜਿਹੜੇ ਆ ਬਹੁਤ ਮੰਨ ਤਾਂ ਭਾਗੀ ਜਾਣਗੇ ਇਸ ਕਰਕੇ ਸੰਘਰਸ਼ ਵੱਡੇ ਕਰਨੇ ਪੈਣਗੇ ਤੇ ਇਸ ਨਾਲ ਜਿਹੜਾ ਖੇਤੀ ਕਾਨੂੰਨ ਹੈ ਇਹਨੂੰ ਰੱਦ ਕੀਤਾ ਜਾਵੇ ਸਰ ਇੱਕ ਬਹੁਤ ਸਵਾਗਤ ਹੈ ਮੀਡੀਆ ਕਰਮੀਆਂ ਦਾ ਜਿਹਨੇ ਵੱਡੀ ਗਿਣਤੀ ਵਿੱਚ ਤੁਸੀਂ ਆਇਆ ਹੋ ਇਸ ਲਈ ਸੁਜੁਗਤ ਕੋ ਕਿਸਾਨ ਮੋਰਚੇ ਦੀ ਪ੍ਰਜੀਡੀਅਮ ਵੱਲੋਂ ਤੁਹਾਡਾ ਬਹੁਤ ਜੀ ਆਇਆਂ ਧੰਨਵਾਦ ਮੈਨ ਤੋਂ ਪਹਿਲਾਂ ਸਾਥੀ ਅਗਰਾਹਾ ਜੀ ਨੇ ਗੱਲ ਕੀਤੀ ਹੈ ਕਿ ਅਸੀਂ ਜਿਹੜੀਆਂ ਦੋ ਮਹਾਪੰਚਾਇਤਾਂ ਕਰ ਰਹੇ ਹਾਂ ਤੁਹਾਹਾਣੇ ਦੇ ਵਿੱਚ ਉਹ ਪੂਰਾ ਜੋਰ ਸ਼ੋਰ ਨਾਲ ਕਰ ਰਹੇ ਆ ਉਹਦੀ ਤਿਆਰੀ ਦੇ ਸਬੰਧ ਵਿੱਚ ਅੱਜ ਦੀ ਮੀਟਿੰਗ ਰੱਖੀ ਹੈ ਤੁਹਾਣਾ ਰੈਲੀ ਦੇ ਵਿੱਚ ਮਾਲਵੇ ਦੇ ਕੁਝ ਜ਼ਿਲ੍ਹਿਆਂ ਦੇ ਹਿੱਸੇ ਦੇ ਲੋਕ ਸਾਡੇ ਸ਼ਾਮਲ ਹੋਣਗੇ ਬਾਕੀ ਹਰਿਆਣੇ ਦੇ ਸਾਥੀ ਔਰ ਜਿਹੜੀ ਮੋਗਾ ਦੇ ਵਿੱਚ ਹੋ ਰਹੀ ਹੈ ਸਮੁੱਚੇ ਪੰਜਾਬ ਦੇ ਤੋਂ ਹੋ ਰਹੀ ਹੈ ਐਂਗਲ ਤੋਂ ਇੱਥੇ ਬੜੀ ਤਿਆਰੀ ਹੈ ਜਿਹੜੀ ਜੋਰ ਸ਼ੋਰ ਨਾਲ ਚੱਲ ਰਹੀ ਹੈ 6 ਤਰੀਕ ਨੂੰ ਪ੍ਰਬੰਧਕੀ ਕਮੇਟੀ ਤੇ ਪ੍ਰੈਸ ਕਮੇਟੀ ਦੀ ਮੋਗਾ ਦੇ ਵਿੱਚ ਅਸੀਂ ਹੰਗਾਮੀ ਮੀਟਿੰਗ ਸੱਦ ਲਈ ਹੈ ਤੇ ਇਹਦੇ ਕਿਉਂ ਕੀਤੀਆਂ ਜਾ ਰਹੀਆਂ ਨੇ ਉਹ ਜਿਹੜਾ ਕੁਝ ਦੱਸਿਆ ਹੈ ਜਗਜੀਤ ਸਿੰਘ ਡੱਲੇਵਾਲ ਜੀ ਦਾ ਜਿਹੜਾ ਮਰਨ ਵਰਤ ਨੂੰ ਲੈ ਕੇ ਸਰਕਾਰ ਨੇ ਆਪਣੇ ਆਪ ਨੂੰ ਪਾਸਾ ਵਟਿਆ ਹੋਇਆ ਕੇਂਦਰ ਨੇ ਔਰ ਹਰਿਆਣਾ ਵੀ ਇੱਕ ਤਰ੍ਹਾਂ ਬੜੀ ਕੀਤਾ ਇਹਦੇ ਵਿੱਚ ਜਿਹੜਾ ਸਾਡਾ ਸਮਾਨਯੋਗ ਸੁਪਰੀਮ ਕੋਰਟ ਹੈ ਉਹ ਜਿਹੜਾ ਰੋਲ ਨਿਭਾ ਰਿਹਾ ਹੈ ਕੇਂਦਰ ਸਰਕਾਰ ਦਾ ਉਹਨਾਂ ਨੂੰ ਡਾਇਰੈਕਸ਼ਨ ਕਰਨੀ ਚਾਹੀਦੀ ਹੈ ਕੇਂਦਰ ਸਰਕਾਰ ਨੂੰ ਜਿਵੇਂ ਕਿ ਮੰਨਿਆ ਕੇਂਦਰੀ ਖੇਤੀ ਮੰਤਰੀ ਸ਼ਿਵਰਾਜ ਚੋਹਾਨ ਨੇ ਵੀ ਕਿ ਕਿਸਾਨਾਂ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ ਇਸ ਲਈ ਉਹਨਾਂ ਨੂੰ ਡਾਇਰੈਕਸ਼ਨ ਜਿਹੜਾ ਹੈ ਕੇਂਦਰ ਸਰਕਾਰ ਨੂੰ ਕੰਡਣੀ ਚਾਹੀਦੀ ਹੈ ਕਿ ਕਿਸਾਨਾਂ ਦੀਆਂ ਮੰਗਾਂ ਉੱਤੇ ਡੱਲੇਵਾਲ ਸਾਹਿਬ ਨਾਲ ਗੱਲ ਕਰੇ ਤੇ ਉਹਨਾਂ ਦਾ ਜਿਹੜਾ ਅਨੁਸਨ ਹੈ ਤਾਂ ਕਿ ਉਹਨਾਂ ਦੀ ਜਾਨ ਹੈ ਜਿਹੜੀ ਉਹ ਬਚਾਈ ਜਾ ਸਕੇ ਔਰ ਜਿਹੜੀਆਂ ਦੂਸਰੀਆਂ ਰਹਿੰਦੀਆਂ ਅੰਦੋਲਨ ਵੇਲੇ ਨਹੀਂਆਂ ਰਹਿੰਦੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ ਕਰਜ਼ਾ ਮਾਫੀ ਦੀ ਮੰਗ ਹੈ ਉਹਨੂੰ ਉਹਨੂੰ ਵੀ ਵਿਚਾਰਿਆ ਜਾਵੇ ਉਹਦੇ ਤੇ ਕੋਈ ਫੈਸਲਾ ਜਿਹੜਾ ਕੇਂਦਰ ਸਰਕਾਰ ਤੇ ਰਾਜ ਸਰਕਾਰਾਂ ਰਲ ਕੇ ਲੈਣ ਇਹ ਸਾਡੀਆਂ ਮੰਗਾਂ ਨੇ ਔਰ ਲਖੀਮਪੁਰ ਖੀਰੀ ਦਾ ਜਿਹੜੇ ਸਾਡੇ ਦੋਸੀ ਨੇ ਅਜੇ ਟੈਨੀ ਮਿਸਰਾ ਤੇ ਅਸੀਸ ਮਿਸਰਾ ਉਹਨਾਂ ਨੂੰ ਵੀ ਬਣਦੀ ਸਜ਼ਾ ਦਿਵਾਉਣ ਦੇ ਵਿੱਚ ਕੋਰਟਾਂ ਜਿਹੜੀਆਂ ਹੈਗੀਆਂ ਨੇ ਡਿਲੇ ਹੋ ਰਿਹਾ ਹੈ ਇਸ ਲਈ ਉਹਤੇ ਜਲਦੀ ਤੋਂ ਜਲਦੀ ਜਿਹੜਾ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਔਰ ਅਗਲੀ ਗੱਲ ਜਿਹੜੀ ਹੈਗੀ ਹੈ ਮਾਰਸਾ ਸਾਹਿਬ ਨੇ ਕੀਤੀ ਹੈ ਪਾਣੀਆਂ ਦੇ ਲੈ ਕੇ ਜਿਹੜਾ ਸਰਹੰਦਕ ਕਨਾਲ ਸਿਸਟਮ ਹੈ ਉਹਦੇ ਆਲੇ ਦੁਆਲੇ ਜਿਹੜੀ ਹੈ ਕੰਕਰੀਟ ਦੀਆਂ ਕੰਧਾਂ ਸਾਰੀਆਂ ਜਾ ਰਹੀਆਂ ਨੇ ਉਹ ਉਹਦੇ ਗਹਾਂ ਸਿਸਟਮ ਦੇ ਨਾਲ ਪੰਜ ਉਹਦੀਆਂ ਬ੍ਰਾਂਚਾਂ ਨੇ ਸਾਰੇ ਪੰਜਾਬ ਦੇ ਵਿੱਚ ਉਹਦਾ ਜਾਲ ਫੈਲਿਆ ਹੋਇਆ ਹੈ ਲੱਖਣ ਟਿਓਵਲ ਜਿਹੜੇ ਹੈਗੇ ਨੇ ਉਹਦੇ ਕਿਨਾਰਿਆਂ ਤੇ ਲੱਗੇ ਹੋਏ ਨੇ ਜੇਕਰ ਉਹ ਇਸ ਤਰ੍ਹਾਂ ਪੱਕਾ ਹੋ ਜਾਣਗੇ 10% ਜਿਹੜਾ ਰੀਚਾਰਜਿੰਗ ਜ਼ਮੀਨ ਦੇ ਵਿੱਚ ਹੋਣਾ ਉਹ ਖਤਮ ਹੋ ਜਾਏਗਾ ਤੇ ਉਹ ਟਿਊਬ ਵੈਲ ਨੇ ਜਿਹੜੇ ਉਹ ਬੇਅਸਰ ਹੋ ਜਾਣਗੇ ਸੁੱਕ ਸੁੱਕ ਜਾਣਗੇ ਇਸ ਲਈ ਕਿਸਾਨਾਂ ਦਾ ਤਾਂ ਨੁਕਸਾਨ ਹੋਣਾ ਹੀ ਹੈ ਪੰਜਾਬ ਦੇ ਅਰਥਚਾਰੇ ਦਾ ਵੀ ਨੁਕਸਾਨ ਹੋਣਾ ਹੈ ਇਸ ਲਈ ਕਿਸਾਨ ਮੋਰਚੇ ਦੀ ਪੰਜਾਬ ਦੀ ਮੰਗ ਹੈ ਕਿ ਉਹ ਜਿਹੜਾ ਕਾਰਵਾਈ ਹੈ ਉਹਨੂੰ ਤੁਰੰਤ ਰੋਕਿਆ ਜਾਵੇ ਤੇ ਇਹੋ ਜੀ ਕਾਰਵਾਈ ਜੋ ਕਿਸਾਨੀ ਦਾ ਨੁਕਸਾਨ ਕਰਦੀ ਹੈ ਉਹ ਤੋਂ ਬਿਲਕੁਲ ਉਹਨੂੰ ਬੰਦ ਕੀਤਾ ਜਾਵੇ ਔਰ ਅਗਲੀ ਜਿਹੜੀ ਗੱਲ ਹੈ ਗਿਆ ਜੋ ਇਹ ਨਮਾ ਖੇਤੀ ਖਰੜਾ ਖੇਤੀ ਐ ਮਾਰਕੀਟਿੰਗ ਦਾ ਜਿਹੜਾ ਖਰੜਾ ਹੈ ਉਹ ਖਰੜਾ ਜਿਹੜਾ ਉਹਦੀ ਉਹਦੇ ਉਹਦਾ ਖਰੜਾ ਹੈ ਉਹਨੂੰ ਵੀ ਰੱਦ ਕੀਤਾ ਜਾਵੇ ਸਾਡੀ ਮੰਗ ਹੈ ਕਿ ਪੰਜਾਬ ਸਰਕਾਰ ਉਸ ਖਰੜੇ ਨੂੰ ਰੱਦ ਕਰੇ ਔਰ ਕਿਉਂਕਿ ਖੇਤੀ ਦਾ ਵਿਸ਼ਾ ਹੈ ਕੇਂਦਰ ਦਾ ਨਹੀਂ ਹੈਗਾ ਪੰਜਾਬ ਦਾ ਖੇਤੀ ਪੰਜਾਬ ਰਾਜਾਂ ਦਾ ਵਿਸ਼ਾ ਹੈ ਇਹ ਜਿਹੜਾ ਪੰਜਾਬ ਸਰਕਾਰ ਹੈ ਜਾਂ ਪੰਜਾਬ ਐਸੈਂਬਲੀ ਦੇ ਵਿੱਚ ਇਹ ਮਤਾ ਪਾਸ ਕਰੇ ਕਿ 23 ਫਸਲਾਂ ਤੇ ਜਿਹੜੀ ਹੈ ਪੰਜਾਬ ਸਰਕਾਰ ਸਵਾਮੀਨਾਥਨ ਕਮਿਸ਼ਨ ਦਾ ਜਿਹੜਾ ਫਾਰਮੂਲਾ ਹੈ C2 50% ਉਹਦੇ ਆਧਾਰ ਤੇ ਇਹ ਕਾਨੂੰਨ ਬਣਾਵੇ ਕਿ ਕੋਈ ਵੀ ਪ੍ਰਾਈਵੇਟ ਪਲੇਅਰ ਜਾਂ ਕੇਂਦਰ ਸਰਕਾਰ ਵੀ ਖਰੀਦੇ ਕਿਉਂਕਿ ਖਰੀਦਣਾ ਆਉਨੇ ਆ ਉਹ ਇਸ ਤੋਂ ਘੱਟ ਨਹੀਂ ਖਰੀਦੂਗੀ ਸੋ ਜੇਕਰ ਇਹ ਮੰਗਾ ਪੰਜਾਬ ਸਰਕਾਰ ਨਹੀਂ ਕਰੂਗੀ ਤਾਂ ਵੀ ਸਾਡਾ ਰੁਖ ਪੰਜਾਬ ਸਰਕਾਰ ਦੀ ਵੱਲ ਵੀ ਹੋਏਗਾ ਹੁਣ ਮੈਂ ਤੁਹਾਡੇ ਸਾਹਮਣੇ ਭਾਰਤ ਸਰਕਾਰ ਨਾਲ ਕੋਈ رابطہ ਬਣਿਆ ਕੋਈ ਗੱਲਬਾਤ ਬਸ ਇੱਕ ਸਾਡੇ ਸਾਥੀ ਥੋੜਾ ਜਿਹਾ ਹੈ ਹੈ ਭਾਰਤ ਸਰਕਾਰ ਦੇ ਨਾਲ ਕੋਈ رابطہ ਕੁਝ ਹੈਗਾ ਕੋਈ ਮੀਟਿੰਗਾਂ ਹੋ ਰਹੀਆਂ ਕਿਸੇ ਸਰਕਾਰ ਦੇ ਅਧਿਕਾਰੀਆਂ ਨਾਲ ਕੁਝ ਦੇਖੋ ਭਾਰਤ ਸਰਕਾਰ ਨੇ ਅਜੇ ਤੱਕ ਬਿਲਕੁਲ ਮੂੰਹ ਹੀ ਨਹੀਂ ਖੋਲਿਆ ਕਿਸੇ ਨਾਲ ਮੀਟਿੰਗ ਕਰਨ ਦੀ ਜੇ ਨਹੀਂ ਉਹ ਜਿਹੜੇ ਮੋਰਚੇ 'ਤੇ ਬੈਠੇ ਸਾਥੀ ਉਹ ਤਾਂ ਮੰਗ ਕਰ ਰਹੇ ਨੇ ਸਾਡੇ ਨਾਲ ਗੱਲ ਕਰੋ ਕਿਸੇ ਅੰਦੀ ਰਾਤ ਤੋਂ ਅਸੀਂ ਆਵਾਂਗੇ ਪਰ ਨਾਂਸ ਜਿਉਂਕਿ ਮੋਰਚੇ ਨਾਲ ਚਲੋ ਅਸਨ ਉਹਨਾਂ ਨੇ ਕਿਸੇ ਵੀ ਜਥੇਬੰਦੀ ਨਾਲ ਅਜੇ ਤੱਕ ਗੱਲ ਹੀ ਕੀਤੀ ਕਿਉਂਕਿ ਉਧਰ ਦਿੱਤਾ ਸੁਪਰੀਮ ਕੋਰਟ ਤੇ ਸਾਰੀ ਗੱਲ ਛੁੱਟੀ ਹੋਈ ਹੈ ਕਿ ਸੁਪਰੀਮ ਕੋਰਟ ਜੋ ਸਾਨੂੰ ਕਹੂਗਾ ਉਸ ਤੋਂ ਕਰਾਂਗੇ ਆ ਰਾਸ਼ਟਰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਆ ਤੇ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ ਦੇ ਸੁਪਰੀਮ ਕੋਰਟ ਨੂੰ ਇਹ ਦਿਸ਼ਾ ਦਿੱਤੇ ਨੇ ਚਾਹੀਦੇ ਨੇ ਆਪਣੇ ਕੇਂਦਰ ਸਰਕਾਰ ਨੂੰ ਕਿ ਤੁਸੀਂ ਉਹਨਾਂ ਨਾਲ ਗੱਲਬਾਤ ਕਰੋ ਤੇ ਉਹਨਾਂ ਨਾਲ ਮੀਟਿੰਗ ਕਰੋ ਕਿਉਂਕਿ ਜ਼ਿੰਮੇਵਾਰੀ ਕਿਸ ਤਰ੍ਹਾਂ ਨੂੰ ਆਉਗੇ ਬਾਰਡਰਾਂ ਤੱਕ ਕਿਸੇ ਮਤ ਰਹਿ ਕੇ ਕਿਸਾਨ ਬਾਰਡਰਾਂ ਤੋਂ ਅੱਗੇ ਜਾਣ ਨਹੀਂ ਦਿੱਤਾ ਚਾਹੇ ਹਰਿਆਣਾ ਬਾਰਡਰ ਹੋਵੇ ਚਾਹੇ ਦਿੱਲੀ ਅੱਗੇ ਤਾਂ ਜਾਣ ਨਹੀਂ ਥੋੜਾ ਜਿਹਾ ਗੱਲ 'ਚ ਫਰਕ ਰਹੇਗਾ ਅਸੀਂ ਰਾਸ਼ਟਰਪਤੀ ਤੋਂ ਸਮਾਂ ਮੰਗਿਆ ਸੀ ਸਾਡੇ ਮੌਕੇ ਨੇ ਵੀ ਰਾਸ਼ਟਰਪਤੀ ਇੱਕ ਸਭ ਤੋਂ ਵੱਡਾ ਅਹੁਦਾ ਹੈਗਾ ਉਹ ਸਾਨੂੰ ਸਵਾਲ ਦੇਵੇ ਹਜੇ ਤੱਕ ਰਾਸ਼ਟਰਪਤੀ ਨੇ ਸਾਨੂੰ ਸਮਾਂ ਨਹੀਂ ਦਿੱਤਾ ਸਾਨੂੰ ਇਹ ਲੱਗਦਾ ਹੈ ਵੀ ਸਰਕਾਰ ਸਾਡੇ ਨਾਲ ਗੱਲਬਾਤ ਤੋਂ ਟਾਲਾਬਟ ਰਹੀ ਹੈ ਜੀ ਰਾਸ਼ਟਰਪਤੀ ਦਾ ਜੇ ਕਹਿ ਦਈਏ ਇੱਕ ਦੇਸ਼ ਦਾ ਮੁਖ ਆਗੂ ਹੈਗਾ ਕਿਉਂ ਨਹੀਂ ਸਾਨੂੰ ਸਮਾਂ ਦਿੱਤਾ ਇਸ ਗੱਲ ਤੇ ਸੀ ਰੋਸ ਵੀ ਪਟਾਉਣੇ ਹੈਗੇ ਅਗਲੀ ਗੱਲ ਸਵਾਲ ਕਰ ਲੋ ਜੀ ਜੀ ਢੱਲੇਵਾਲ ਸਾਹਿਬ ਦੀ ਜਾਨ ਨੂੰ ਕਨੇ ਖਤਰਾ ਲਗਾਤਾਰ ਡਾਕਟਰ ਵੀ ਕਰਨ ਲੈ ਕੇ ਕਹਿੰਦਾ ਕਹਿੰਦੇ ਚਿੰਤਾ ਪੁਟਾ ਰਹੇ ਨੇ ਕਿ ਕਿਸੇ ਮਾੜਾ ਜਾਂ ਹਾਂਜੀ ਦੇਖੋ ਬਿਲਕੁਲ ਇਹ ਠੀਕ ਹੈ ਕਿ 38 38 ਦਿਨ ਹੋ ਗਏ ਤੇ ਡੱਲੇਵਾਲ ਸਾਹਿਬ ਦੀ ਜਾਨ ਨੂੰ ਖਤਰਾ ਤਾਂ ਬਣਿਆ ਹੀ ਹੋਇਆ ਪਰ ਇਹਦੇ ਸਬੰਧ ਦੇ ਵਿੱਚ ਜਿੰਨਾ ਕੋ ਸਾਡੀਆਂ ਜਥੇਬੰਦੀਆਂ ਕਰ ਸਕਦੀਆਂ ਨੇ ਸਯੁਕਤ ਮੋਰਚੇ ਦੀਆਂ ਉਹ ਤੁਹਾਡੇ ਸਾਹਮਣੇ ਬੈਠੀਆਂ ਨੇ ਇਹਨਾਂ ਨੇ ਆਲ ਇੰਡੀਆ ਦੇ ਦਾਅਵੇ ਇਹਦੇ ਚ ਸਾਰਾ ਅਗਵਾਈ ਹੈ ਅਸੀਂ ਟੁਹਾਣਾ ਦੇ ਵਿੱਚ ਇੱਕ ਮਹਾਪੰਚਾਇਤ ਰੱਖ ਰਹੇ ਹਾਂ ਸਾਰਾ 25 ਕਿਲੋਮੀਟਰ ਖਨੋਰੀ ਤੋਂ ਔਰ ਦੂਸਰੀ ਪੰਜਾਬ ਦੀ ਵੱਡੀ ਮਹਾਪੰਚਾਇਤ ਅਸੀਂ ਮੋਗਾ ਦੇ ਵਿੱਚ ਰੱਖ ਰਹੇ ਹਾਂ ਇਹ ਉਹਨਾਂ ਦੀ ਸympathy ਦੇ ਵਿੱਚ ਔਰ ਸਰਕਾਰ ਨੂੰ ਇਹ ਕਹਿਣ ਵਾਸਤੇ ਕਿ ਕੇਂਦਰ ਸਰਕਾਰ ਜਿਹੜਾ ਹੈ ਉਹ ਪੰਜਾਬ ਸਰਕਾਰ ਤੇ ਨਾਲ ਸਿੱਟੇ ਨਾਲ ਸੁਪਰੀਮ ਕੋਰਟ ਉਹਦੀ ਕੇਂਦਰ ਦੀ ਵਕਾਲਤ ਕਰੇ ਉਹ ਸਿੱਧਾ ਡਾਇਰੈਕਟ ਕਰੇ ਕੇਂਦਰ ਸਰਕਾਰ ਨੂੰ ਕਿ ਦੱਲੇਵਾਲ ਸਾਹਿਬ ਨਾਲ ਗੱਲ ਵੀ ਕਰੋ ਤੇ ਉਹਨਾਂ ਨਾਲ ਅਨਸਨ ਗੱਲਬਾਤ ਕਰਕੇ ਉਹਨਾਂ ਦੀਆਂ ਮੰਗਾਂ ਨੂੰ ਹੱਲ ਕਰਕੇ ਉਹ ਤੁਰੰਤ ਦੂਰ ਕੀਤਾ ਜਾਵੇ ਇਸ ਤੇ ਅਸੀਂ ਲਗਾਤਾਰ ਪੈਰਾ ਦੇ ਸਰ ਜਿਸ ਤਰ੍ਹਾਂ ਮੋਰਚਾ ਵਨ ਚੱਲਿਆ ਸੀ ਕਿਸਾਨਾਂ ਦਾ ਉਸ ਤਰ੍ਹਾਂ ਦੀ ਕੋਈ ਪਲੈਨਿੰਗ ਕੀਤੀ ਜਾ ਰਹੀ ਹੈ ਕਿਉਂਕਿ ਸਿੱਧਾ ਭਾਰਤ ਸਰਕਾਰ ਨਾਲ ਤੁਹਾਡੀ ਜਿਹੜੀ ਫਾਈਟ ਹੈਗੀ ਹੈ ਉਸ ਤਰ੍ਹਾਂ ਕੋਈ ਗੱਲਬਾਤ ਦੇਖੋ ਜਿੱਡੀ ਵੱਡੀ ਫਾਈਟ ਹੈ ਭਾਰਤ ਸਰਕਾਰ ਦੇ ਨਾਲ ਓਡੀ ਵੱਡੀ ਇੱਤਤਾ ਦੀ ਲੋੜ ਹੈ ਇਸ ਗੱਲ ਤੇ ਸਾਡਾ ਲਗਾਤਾਰ ਜੋਰ ਹੈ ਇੱਕ ਤਾਂ ਹੈਗੀ ਸਾਰਿਆਂ ਦਾ ਲਗਾਤਾਰ ਅਸੀਂ ਦੇਖੋ ਇੱਕ ਤਾਂ ਜੇ ਐਸੇ ਪ੍ਰਯਾਸ ਸਾਡੇ ਜਿਹੜੇ ਹਾਂ ਜੀ ਹਸੀ ਉਹਨਾਂ ਚਿੱਠੀਆਂ ਵੀ ਕੱਟੀਆਂ ਨੇ ਸਾਥੀਆਂ ਨੇ ਗਰਾਉਂਡ 'ਸਾਡਾ ਗੱਲਬਾਤ ਚੱਲਿਆ ਪਹਿਲਾਂ ਦੋ ਰਾਉਂਡ ਚੱਲੇ ਨੇ ਚਿੱਠੀਆਂ ਹੁੰਦੀਆਂ ਰਹੀਆਂ ਨੇਦਰ ਪਰ ਇਹ ਕਿਸੇ ਕਿਨਾਰੇ ਲੱਗ ਨਹੀਂ ਲੱਗ ਸਕੀ ਕਿਉਂਕਿ ਹਾਲ ਤਾਂ ਹੋਰ ਤਰ੍ਹਾਂ ਦੇ ਬੜੀਆਂ ਬੀਆਂ ਨੇ ਉਹ ਤਾਂ ਨਹੀਂ ਉਹ ਬਹੁਤ ਸਾਰਾ ਜਿਹੜੇ মিডিਆ ਦੇ ਵਿੱਚ ਜੋ ਇੰਟਰਵਿਊ ਵਗੈਰਾ ਹੋਈਆਂ ਨੇ ਉਹਨਾਂ ਦੇ ਵਿੱਚ ਇਹ ਬਣਾਇਆ ਵਾ ਵੀ ਜਥੇਬੰਦੀਆਂ ਜਥੇਬੰਦੀਆਂ ਦੇ ਕਿਸਾਨਾਂ ਜਥੇਬੰਦੀ ਇੱਕ ਦੂਜੇ ਦੇ ਵਰਸਸ ਬਣਾਏ ਹੋਈਆਂ ਨੇ ਕੇਂਦਰ ਸਰਕਾਰ ਚ ਨਹੀਂ ਮੁੱਖ ਨਿਸ਼ਾਨਾ ਹੋਣਾ ਚਾਹੀਦਾ ਰਾਜ ਸਰਕਾਰ ਵੀ ਨਿਸ਼ਾਨੇ ਤੇ ਹੋਣੀ ਚਾਹੀਦੀ ਹੈ ਤੇ ਸਾਨੂੰ ਇਹ ਸੰਭਾਵਨਾ ਕਦੇ ਨਹੀਂ ਛੱਡਣੀ ਚਾਹੀਦੀ ਜ ਇਹ ਤਾਂ ਸ joint ਮੋਰਚੇ ਦੀ ਸਮਝ ਹੈ ਆਲ ਇੰਡੀਆ ਸ joint ਮੋਰਚੇ ਦੀ ਸਮਝ ਹੈ ਇਹ ਸਮਝ ਹੈ ਕਿ ਅਸੀਂ ਏਕਤਾ ਕਰਨੀ ਹੈ ਹਰ ਹਾਲਤ ਚ ਇਹ ਸੰਭਵ ਬਣਾਉਣ ਦੀ ਖਾਤਰ ਜਿਹੜਾ ਵੀ ਯਤਨ ਕਰਨਾ ਹੈ ਉਹ ਅਸੀਂ ਕਰਾਂਗੇ ਅਸੀਂ ਅੱਗੇ ਵੀ ਕਰਾਂਗੇ ਪਹਿਲਾਂ ਵੀ ਕਰਦੇ ਸਾਡਾ ਜਿਹੜੀ 6 ਮੈਂਬਰ ਕਮੇਟੀ ਹੈ ਸਯੁਗ ਕਨਸਾਨ ਮੋਰਚਾ ਆਲ ਇੰਡੀਆ ਦੀ ਉਹ ਲਗਾਤਾਰ ਇਸ ਪ੍ਰਯਾਸ ਦੇ ਵਿੱਚ ਹੈ ਕਿ ਇਸ ਏਕਤਾ ਮੋਰਚੇ ਦੇ ਵਿੱਚ ਬ੍ਰੌਡਰ ਏਕਤਾ ਹੋਣੀ ਚਾਹੀਦੀ ਹੈ ਸਾਡੇ ਮੋਰਚੇ ਦੀ ਵੀ ਪੂਰੀ ਪੱਕੀ ਰਹਿ ਐ ਜਿੱਨਾਂ ਚ ਸਾਰਾ ਮੋਰਚਾ ਬ੍ਰੌਡਰ ਇੱਕ ਏਕਤਾ ਪਹਿਲਾਂ ਵਾਂਗੂ ਨਹੀਂ ਕਰਦਾ ਤਾਂ ਕੇਂਦਰ ਸਰਕਾਰ ਤੋਂ ਮਸਲਿਆਂ ਨੂੰ ਹੱਲ ਕਰਵਾਉਣਿਆ ਦਿੱਕਤ ਆ। ਸਰ ਮਹਾਪੰਚਾਇਤ ਕਮੀਆਂ ਕਮੀਆਂ ਕਿੱਥੇ ਨੇ ਕਿਤੇ ਨਾ ਕਿਤੇ ਐਰੋਗੈਂਸੀ ਹੈਗੀ ਆ ਕਿਸਾਨ ਜਿੱਥੇ ਬੰਦੀਆਂ ਜੀ ਦੂਸਰੀਆਂ ਜੀ ਜਾਂ ਤੁਹਾਡੇ ਵੀ ਜਿਹੜਾ ਇੱਕ ਨਹੀਂ ਹੋ ਰੇ ਕਾਰਨ ਕੀ ਨੇ ਕੀ ਕਾਰਨ ਬੰਦੂ ਦੇਖੋ ਇਹ ਹੇ ਤੱਕ ਕਿਸੇ ਨੂੰ ਇਸ਼ਵਾ ਦੇ ਉੱਤੇ ਸਮਝ ਦੀ ਗੱਲ ਹੈ ਕਿਸੇ ਕੋਈ ਮੁੱਦੇ ਨੂੰ ਕਿਸੇ ਤਰ੍ਹਾਂ ਅੰਗਦਾ ਕੋਈ ਮੁੱਦੇ ਨੂੰ ਛੋਟਾ ਅੰਗਦਾ ਕੋਈ ਵੱਡਾ ਅ ਕੋਈ ਇਹ ਇਹ ਸਰਕਾਰ ਦੀ ਤਾਕਤ ਨੂੰ ਅਪਡੇਟ ਕਰਦੇ ਦੇ ਮੁਤਾਬਕ ਸਾਹਮਣੇ ਤਾਂ ਕੋਈ ਸਰਕਾਰ ਦੀ ਤਾਕਤ ਨੂੰ ਵੱਡੀ ਅੰਗ ਦਾ ਇਸ ਕਰਕੇ ਅਸੈਸਮੈਂਟਾਂ ਦਾ ਫਰਕ ਹੈ ਹਰ ਇੱਕ ਬੰਦੇ ਦਾ ਇਸ਼ੂ ਕਿੱਡਾ ਹੈ ਤੇ ਉਹ ਕਿੰਨਾ ਸਮਾਂ ਲਾਊਗਾ ਅਸੀਂ ਭਾਰਤ ਪੰਜਾਬ ਦੇ ਵਿੱਚ ਤੇ ਹਰਿਆਣਾ ਦੇ ਵਿੱਚ ਪੀਐਮਐਸਪੀ ਮਿਲਦੀ ਹੈ ਅਸੀਂ ਐਮਐਸਪੀ ਬਚਾਉਣ ਦੀ ਲੜਾਈ ਲੜ ਰਹੇ ਹਾਂ ਪਰ ਦੂਜੀਆਂ ਸਟੇਟਾਂ ਦੇ ਵਿੱਚ ਤਾਂ ਐਮਐਸਪੀ ਲੈਣ ਦੀ ਲੜਾਈ ਹੈ ਉਹ ਲੜਾਈ ਹੈ ਜਿਹੜੀ ਐਮਐਸਪੀ ਲੈਣ ਦੀ ਲੜਾਈ ਹੈ ਉਹ ਬਹੁਤ ਵੱਡੀ ਲੜਾਈ ਹੈ ਗਰੰਟੀ ਕਾਨੂੰਨ ਦੀ ਲੜਾਈ ਉਦੋਂ ਉਦੋਂ ਵੀ ਅੱਗੇ ਵੱਡੀ ਲੜਾਈ ਹੈ ਇਹ ਤਾਂ ਭਾਰਤ ਦੀ ਸਾਰੇ ਦੀ ਹੋ ਜੂਗੀ ਯਾਨੀ ਅਜੇ ਤਾਂ ਬਹੁਤ ਸਾਰੀਆਂ ਸਟੇਟਾਂ ਨੇ ਜਿਹੜੀਆਂ ਐਮਐਸਪੀ ਲਾਗੂ ਕਰਾਉਣ ਦੀ ਖਾਤਰ ਮੈਦਾਨ 'ਚ ਨਹੀਂ ਆਈਆਂ ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਬਹਿਰ ਭਾਰਤ ਪੱਦਰ ਦਾ ਇਹ ਅੰਦolan ਬਣੇ ਤਾਂ ਸਾਰੀਆਂ ਜੱਥੇਬੰਦੀ ਇਕੱਠੇ ਹੋਣ ਤਾਂ ਕਿ ਲੋਕਾਂ ਦਾ ਸਮਰਥਨ ਮਿਲੇ ਫਿਰ ਇਹ ਸਰਕਾਰ ਨੂੰ ਚੁਕਾਇਆ ਜਾਵੇ ਹਰਿਆਣਾ ਨੇ ਲਾਗੂ ਕਰਤੀਆਂ ਨਹੀਂ ਐਮਐਸਪੀ ਸਾਰੀਆਂ ਫਸਲਾਂ ਦੀ ਕੀ ਕਹਿਣਾ ਜੀ ਕਹਿਣ ਨਾਲ ਥੋੜਾ ਲਾਗੂ ਹੋ ਜਾਂਦੀਆਂ ਨੇ ਯਾਰ ਕਿਸੇ ਨੇ ਕਹਿਣਾ ਇਹਨਾਂ ਦਾ ਕੇਂਦਰ ਵੀ ਉਹ ਤਾਂ ਐਵੇਂ ਕਿਹਦਾ ਗੱਲ ਕੀਤਾ ਐਵੇਂ ਲੋਕਾਂ ਦੇ ਵਿੱਚ ਪਰਮ ਪੈਦਾ ਕਰਨ ਵਾਸਤੇ ਸਰਕਾਰ ਨੇ ਕਹਿੰਦਾ ਮੂੰਗੀ ਤੇ ਐਮਐਸਪੀ ਦੇਵਾਂਗਾ ਦੇਤੀ ਮੱਕੀ ਤੇ ਐਮਐਸਪੀ ਕਹਿਆ ਸੀ ਦੇਤ ਮਿਲ ਗਈ ਨਹੀਂ ਕਹਿਣ ਜਾਣ ਨਹੀਂ ਹੁੰਦਾ ਕਹਿਣ ਦਾ ਤਾਂ ਇਹ ਐਮਐਸਪੀ ਆ ਜਿਹੜਾ ਐਮਐਸਪੀ ਕੇਂਦਰ ਸਰਕਾਰ ਲਾਂਦੀ ਹੈ ਉਹ ਸਾਰੇ ਭਾਰਤ ਵਾਸਤੇ ਲਾਉਂਦੀ ਹੈ ਭਾਰਤ ਚ ਹੁੰਦਾ ਐਮਐਸਬੀ ਲਾਗੂ ਤਾਂ ਹੁੰਦੀ ਨਹੀਂ ਆ ਦੋ ਸਟੇਟਾਂ ਨੇ ਜਿਹੜੀਆਂ ਲੜਕੇ ਲੈ ਰੀਆਂ ਨੇ ਭਾਰਤ ਪੰਜਾਬ ਪੰਜਾਬ ਤੇ ਹਰਿਆਣਾ ਇਹ ਇਹ ਤਾਂ ਦੋ ਸਟੇਟਾਂ ਬਚਾਉਣ ਦੀ ਖਾਤਰ ਲੜ ਰਹੀਆਂ ਨੇ ਜਿਹੇ ਬੱਚੇ ਗਾਂ ਗਰੰਟੀ ਗਰੂਮ ਬਣੇ ਅੱਜ ਭਾਰਤ ਦੀਆਂ ਕਿੰਨੀਆਂ ਸਟੇਟਾਂ ਮੈਂ ਦਹਰਾਉਣਾ ਤੁਹਾਨੂੰ ਗੱਲ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਐਮਐਸਬੀ ਕੀ ਹੁੰਦੀ ਹੈ ਸਰ ਇੱਕ ਸਰ ਇੱਕ ਤਾਜ ਹਰ ਪਾਰ ਪਾਰ ਆਪਕੋ ਕਹਿ ਰਹੇ ਨੇ ਉਹ ਕਹਿੰਦੇ ਵੀ ਤੁਸੀਂ ਪੰਜਾਬ ਦੀ ਗੱਲ ਕਰੋ ਕਹਿੰਦੇ ਪੰਜਾਬ 'ਚ ਸਾਡੇ ਮੰਤਰੀ ਆਏ ਸੀ ਦਿਨ ਵੀ ਆਪਾਂ ਪੰਜ ਫਸਲਾਂ ਦੇ ਕਹਿ ਸੀ ਐਮਐਸਪੀ ਦੇ ਦਾਂਗੇ ਇਹ ਕਹਿੰਦੇ ਪਰ ਗੱਲਬਾਤ ਕਰ ਤੋਂ ਪਿਆਰਨੀ ਨੇ ਕਿਸਾਨ ਤੁਹਾਡਾ ਕੀ ਕਹਿਣਾ ਸਰ ਕਹਿੰਦੇ ਜੇ ਗੱਲਬਾਤ ਕਰਨਗੇ ਤਾਂ ਹੀ ਰਾਹ ਨਿਕਲੂਗਾ ਕੋਈ। ਅਤਿਓ ਜਿਹੜੀ ਉਹ ਗੱਲ ਕਹਿੰਦੇ ਨੇ ਪੰਜ ਫਸਲਾਂ ਤੇ ਦੇ ਦੇ ਦਾਂਗੇ ਉਹ ਤਾਂ ਇੱਕ ਕੰਟਰੈਕਟ ਕਰਨ ਵਾਸਤੇ ਕਹਿੰਦੇ ਤੇ ਕੁਝ ਏਜੰਸੀਆਂ ਨਾਲ ਜਿਵੇਂ ਨਿਵਾਰਡ ਹੈ ਮਾਰਕੀਟ ਜਾ ਇਸ ਤਰ੍ਹਾਂ ਦੀਆਂ ਕੇਂਦਰੀ ਏਜੰਸੀਆਂ ਨੇ ਉਹਨਾਂ ਨਾਲ ਕੰਟਰੈਕਟ ਕਰਨ ਵਾਸਤੇ ਉਹ ਉਹ ਕੰਟਰੈਕਟ ਸਾਲ ਬਾਅਦ 2 ਸਾਲ ਬਾਅਦ ਜਾਂ ਸਰਕਾਰ ਜਦੋਂ ਜਾਊਗੀ ਉਸੇ ਬਾਅਦ ਟੁੱਟ ਜਾਊ ਐਮਐਸਪੀ ਦਾ ਉਹਦੇ 'ਚ ਕੋਈ ਪ੍ਰੋਵੀਜ਼ਨ ਨਹੀਂ ਦੇਣ ਦਾ ਇਸ ਲੋਕਾਂ ਨੂੰ ਭਰਮ ਫੁਲਾ ਰਹੇ ਨੇ ਐਮਐਸਪੀ ਤਾਂ ਦੇਣੀ ਹੈ ਤਾਂ ਜੋ ਅਸੀਂ ਐਮਐਸਪੀ ਸਰਕਾਰ ਅੱਜ ਇਹ ਵੀ ਕਹਦੇ ਵੀ ਅਸੀਂ ਐਮਐਸਪੀ ਦੰਨੇ ਆ ਐਮਐਸਪੀ ਕੋਈ ਉਹਨਾਂ ਦੇ ਕਹੇ ਤੋਂ ਨਹੀਂ ਹੁੰਦੀ ਜੇ ਫਰਜ਼ ਕਰੋ ਕਹਿਦਣ ਕਿ ਇਹਦੇ ਖਰਚਾ ਆਉਂਦਾ ਹੈ 900 1800 ਤੋਂ ਨੂੰ ਦੇਣੇ ਆ ਅਸੀਂ ਤਾਂ 2200 ਦੇਣ 2.5 ਗੁਣਾ ਦੇ ਰਿਆਂ 2 ਦੀ ਬਜਾਏ 1.5 ਦੀ ਬਜਾਏ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਜਿਹੜਾ ਸਮਾਮੀਨਾਥਨ ਕਮਿਸ਼ਨ ਦਾ ਫਾਰਮ ਉਦਾ ਸੀ 2 ਪਲੱਸ 50% ਉਹਦੇ ਆਧਾਰ ਤੇ ਹੀ ਜੇ ਕੋਈ ਐਮਐਸਪੀ ਮਿਲੂਗੀ ਅਸੀਂ ਉਹ ਨੂੰ ਪ੍ਰਵਾਨ ਕਰਾਂਗੇ ਔਰ ਦੇਸ਼ ਦੇ ਵਿੱਚ ਤਾਂ ਕਿਤੇ ਲਾਗੂ ਨਹੀਂ ਪੰਜਾਬ ਦੀ ਦਾ ਜਿਵੇਂ ਗ੍ਰਾਹਕਾਂ ਸਭ ਨੇ ਦੱਸਿਆ ਸਾਡੀ ਤਾਂ ਸਾਡੀ ਤਾਂ ਮੰਗ ਹੈ ਵੀ ਇਸ ਜਿਹੜੀ ਐਮਐਸਪੀ ਹੈ ਸਾਡੇ ਪਾਣੀ ਘਟਦਾ ਜਾ ਰਿਹਾ ਹੈ ਇੱਥੇ ਦੂਸ਼ਤ ਹੁੰਦਾ ਜਾ ਰਿਹਾ ਹੈ ਜ਼ਹਿਰੀਲਾ ਹੁੰਦਾ ਜਾ ਰਿਹਾ ਹੈ ਔਰ ਪਾਵਰ ਬਿਜਲੀ ਦੀ ਵਰਤੋਂ ਵੱਧ ਹੋ ਰਹੀ ਹੈ ਇਸ ਲਈ ਇਹਦੀ ਡਿਵਰਸਿਫਿਕੇਸ਼ਨ ਕਰਕੇ 23 ਫਸਲਾਂ ਤੇ ਉਸੇ ਨੂੰ ਵੰਡ ਦਿੱਤਾ ਜਾਵੇ ਸਾਰੀਆਂ ਫਸਲਾਂ ਤੇ ਮਿਲੇ ਕਿਸਾਨ ਨੂੰ ਜਿਹੜੇ ਇਲਾਕੇ 'ਚ ਜਿਹੜੀ ਫਸਲ ਦੀ ਜ਼ਰੂਰਤ ਹੈ ਜਾ ਉੱਥੇ ਹੋ ਸਕਦੀ ਹੈ ਸੰਭਵ ਹੈ ਵੱਧ ਹੋਊਗੀ ਉਹ ਅਗਲਾ ਉਗਾ ਸਕਦਾ ਹੈ ਤਾਂ ਉਹ ਮਿਲੇ ਠੀਕ ਹੈ ਸਰ ਇੱਕ ਲਾਸ ਵਾਲੇ ਜੀ ਦਜੀਤ ਪਸਾਣ ਲੈ ਕੇ ਬੜੀ ਕੰਟਰੋਵਰਸੀ ਪ੍ਰਧਾਨ ਮੰਤਰੀ ਮਿਲ ਕੇ ਆਇਆ ਵਾ ਉਸ ਨੂੰ ਲੈ ਕੇ ਬੜੀ ਗੰਭੀਰ ਕਿਸਾਨਾਂ ਦੇ ਆਪਸੀ ਗੱਲ ਨਹੀਂ ਕੀਤੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਉਹ ਤਾਂ ਅਸੀਂ ਕਹਿੰਦੇ ਬਈ ਜਿਹੜਾ ਗਾਇਕ ਨੇ ਉਹਦੇ ਕੋਲ ਤਾਂ ਪ੍ਰਧਾਨ ਮੰਤਰੀ ਕੋਲ ਸਮਾਂ ਹੈਗਾ ਇੱਕ ਬੰਦੇ ਵਾਸਤੇ ਜਿਹੜੇ ਇੰਨੇ ਕਿਸਾਨ ਲੜ ਰਹੇ ਨੇ ਚਾਹੇ ਸਾਡੇ ਸਾਥੀ ਮੋਰਚੇ ਲੜ ਰਹੇ ਨੇ ਚਾਹੇ ਅਸੀਂ ਲੜ ਰਹੇ ਹਾਂ ਮਜ਼ਦੂਰ ਲੜ ਰਹੇ ਨੇ ਮੁਲਾਜ਼ਮਾਂ ਲੜ ਰਹੇ ਨੇ ਉਹਨਾਂ ਵਾਸਤੇ ਪ੍ਰਧਾਨ ਮੰਤਰੀ ਕੋਲੇ ਕੋਈ ਸਮਾਂ ਨਹੀਂ ਡੱਲੇਵਾਲ ਨੂੰ ਮਿਲਦਾ ਕੋਈ ਸਮਾਂ ਨਹੀਂ ਡੱਲੇਵਾਲ ਨੂੰ ਮਿਲਦਾ ਕੋਈ ਸਮਾਂ ਨਹੀਂ ਡੱਲੇਵਾਲ ਤਾਂ ਹੀ ਕਹਿੰਦਾ ਮੇਰੀ ਤੁਸੀਂ ਗੱਲਬਾਤ ਚਲਾਓ ਮੈਂ ਮਾ ਤਾਂ ਮੈਡੀਕਲ ਦਵਾਈ ਲੈ ਲੂੰਗਾ ਹਜੇ ਤੱਕ ਗੱਲਬਾਤ ਨਹੀਂ ਚਲਾਈ ਐਦੂ ਮਾੜਾ ਕੋਈ ਪ੍ਰਧਾਨ ਮੰਤਰੀ ਹੋਊਗਾ ਇੱਕ ਬੰਦੇ ਨੂੰ 40 ਦਿਨ ਹੋ ਗਏ ਮਰਨ ਵਾਸਤੇ ਬੈਠਾ ਹੈਗਾ ਉਹ ਕਹਿੰਦਾ ਮੇਰੇ ਨਾਲ ਤੁਸੀਂ ਗੱਲ ਚਲਾ ਮੈਂ ਮੈਡੀਕਲ ਲੈ ਲੂੰਗਾ ਮੇਰਾ ਦੂਜਾ ਸੰਘਰਸ਼ ਚੱਲਦਾ ਰਹੂਗਾ ਉਹ ਗਾਇਕ ਨਾਲ ਤਾਂ ਮੀਟਿੰਗ ਕਰ ਲਈ ਮੈਂ ਪੰਜਾਬੀਆਂ ਨੂੰ ਖੁਸ਼ ਕਰਦਾਂ ਕੋਈ ਐ ਪੰਜਾਬੀ ਖੁਸ਼ ਨਹੀਂ ਹੁੰਦੇ ਹੁੰਦੇ ਉਹਨਾਂ ਦਾ ਮਤਲਬ ਜੇ ਕਰਨੀ ਤਾਂ ਸਾਡੇ ਨਾਲ ਜਿਹੜੇ ਸਾਡੇ ਸਾਥੀ ਲੜ ਰਹੇ ਨੇ ਉਹਨਾਂ ਨਾਲ ਗੱਲ ਕਰਨ ਠੀਕ ਥੈਂਕ ਯੂ ਥੈਂਕ ਯੂ